ਹਾਂਜੀ, welcome back to our YouTube channel Youth of Punjab. So ਅੱਜ ਆਪਾਂ ਗੱਲ ਕਰਦੇ ਹਾਂ ਦੋਸਤੋ ਕਿ ਜਿਹੜੇ ਆਪਣੇ ਲੋਕ ਆ, ਉਹ ਕੈਨੇਡਾ ਆ ਕੇ ਕੀ ਕੀ ਜੌਬਾਂ ਕਰਦੇ ਆ। ਬਹੁਤ ਸਾਰੇ ਲੋਕਾਂ ਨੂੰ ਡਾਊਟ ਰਹਿੰਦਾ ਕਿ ਪਤਾ ਨਹੀਂ ਉੱਥੇ ਜਾ ਕੇ ਕੀ ਕਰਦੇ ਆ, ਕਿੰਨੇ ਪੈਸੇ ਕਮਾਉਂਦੇ ਆ, ਕਿੱਦਾਂ ਦੀ ਜੌਬ ਕਰਦੇ ਆ। ਸੋ ਅੱਜ ਆਪਾਂ ਉਹਦੇ ਬਾਰੇ ਗੱਲਬਾਤ ਕਰਾਂਗੇ, ਐਕਸਪਲੇਨ ਕਰਾਂਗੇ ਕਿ ਆਪਣੇ ਬੰਦੇ ਆ ਕੇ ਅਸਲ 'ਚ ਇੱਥੇ ਕਰਦੇ ਕੀ ਆ ਤੇ ਕਿੰਨੇ ਕੁ ਪੈਸੇ ਬਣਾਉਂਦੇ, ਉਹਦੀ ਤਾਂ ਆਪਾਂ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਾਂਗੇ ਜਿਹੜੀ ਜ਼ਿਆਦਾ ਤਾਦਾਦ ਤੇ ਹੁਣ ਜਿਹੜੇ ਬੱਚੇ ਸਟੂਡੈਂਟ ਆਉਂਦੇ ਆ ਉਹਨਾਂ ਦਾ, ਕਿ ਉਹਨਾਂ ਦਾ ਕੀ ਫਿਊਚਰ ਆ ਐਜ਼ ਕੰਪੇਅਰ ਟੂ ਜਿਹੜਾ ਵਰਕ ਪਰਮਿਟ ਤੇ ਆਉਂਦਾ ਜਾਂ ਪਹਿਲਾਂ ਬੰਦੇ ਆਏ ਹੋਏ ਸੀਗੇ। ਵੈਸੇ ਤਾਂ ਹੁਣ ਆਪਣਾ ਪੰਜਾਬ ਕਹਿ ਲਓ, ਇੰਡੀਆ ਕਹਿ ਲਓ, ਤਰੱਕੀ ਦੇ ਰਾਹ ਤੇ ਆ। ਉੱਥੇ ਵੀ ਮਤਲਬ ਆਪਣੇ ਲੋਕ ਜਿਹੜੇ ਉਹ ਜੌਬਾਂ ਕਰਦੇ ਆ ਮੋਸਟਲੀ। ਹੁਣ ਕੋਈ ਹੋਊ ਜਿਹੜਾ ਬੱਚਾ ਅੱਜ ਕੱਲ੍ਹ ਦੀ ਜਨਰੇਸ਼ਨ ਦਾ ਨਹੀਂ ਜੌਬ ਕਰਦਾ ਹੋਊਗਾ, ਪਰ ਇੱਥੇ ਜਦੋਂ ਇੱਕ ਸਟੂਡੈਂਟ ਬੰਦਾ ਆਉਂਦਾ ਤਾਂ ਸਟੂਡੈਂਟ ਬੰਦਾ ਇੱਥੇ ਆ ਕੇ ਜੌਬ ਲੱਭਦਾ part time. So part time ਤੇ ਫੁੱਲ ਟਾਈਮ ਦੇ ਵਿੱਚ ਜਿਹੜੀ ਜੌਬ ਲੱਭਣ ਦੇ ਜਿਹੜੇ ਵੇ ਆ ਜਾਂ ਜਿਹੜਾ ਰਿਸਪੌਂਸ ਆ, ਉਹ ਬਹੁਤ ਜ਼ਿਆਦਾ ਫਰਕ ਆ, ਕਿਉਂਕਿ ਫੁੱਲ ਟਾਈਮ ਵਾਲੇ ਬੰਦੇ ਨੂੰ ਬਹੁਤ ਜ਼ਿਆਦਾ ਰਿਸਪੌਂਸ ਮਿਲਦਾ ਇੱਥੇ, ਕਿਉਂਕਿ ਉਹਨੂੰ ਇਹ ਨਹੀਂ ਹੁੰਦਾ ਕਿ ਇੱਕ ਹਫ਼ਤੇ 'ਚ ਦੋ ਬੰਦੇ ਆਉਣਗੇ ਉਹਦੀ ਥਾਂ ਤੇ, ਹਨਾ, ਉਹਨੂੰ ਸਕੇਜੂਲ ਕਰਨਾ ਪਊਗਾ, ਦੋਨਾਂ ਨੂੰ ਅਲੱਗ ਬੈਨੀਫਿਟ ਦੇਣੇ ਪੈਣਗੇ, ਉਹ ਉਹਨਾਂ ਦਾ ਕੰਮ ਵੱਧ ਜਾਂਦਾ। ਸੋ ਫੁੱਲ ਟਾਈਮ ਬੰਦੇ ਨੂੰ ਹਮੇਸ਼ਾ ਹੀ ਪ੍ਰਾਇੋਰਟੀ ਮਿਲਦੀ ਆ, ਪਾਰਟ ਟਾਈਮ ਸਟੂਡੈਂਟ ਹੁੰਦਾ ਜਿਹੜਾ, ਉਹਨੂੰ ਪ੍ਰਾਇੋਰਟੀ ਨਹੀਂ ਮਿਲਦੀ। ਤੇ ਫਿਰ ਉਹਨੂੰ ਜੌਬ ਕਿੱਥੇ ਮਿਲਦੀ ਆ? ਉਹਨੂੰ ਜਿਵੇਂ ਰੈਸਟੋਰੈਂਟ ਹੋ ਗਏ, ਆਪਣੇ ਇੰਡੀਆ ਦੇ ਵਿੱਚ ਵੀ ਹੁਣ ਤਾਂ ਬਹੁਤ ਲੋਕ ਰੈਸਟੋਰੈਂਟ ਤੇ ਕੰਮ ਕਰਦੇ ਆ, ਰਾਈਟ? ਸੋ ਰੈਸਟੋਰੈਂਟ ਹੋ ਗਏ ਤੇ ਰਿਟੇਲ ਸਟੋਰ ਹੋ ਗਏ, ਠੀਕ ਹੈ, ਤੇ ਹੋਰ ਜਿਹੜੇ ਆਪਣੇ ਗਰੋਸਰੀ ਸਟੋਰ ਹੁੰਦੇ ਆ, ਉੱਦਾਂ ਦੇ ਸਟੋਰਾਂ ਦੇ ਉੱਤੇ ਜਿਹੜਾ ਆਪਣੇ ਸਟੂਡੈਂਟ ਜਿਹੜੇ ਆਉਂਦੇ ਆ, ਉਹ ਇੱਥੇ ਹੀ ਕੰਮ ਕਰਦੇ ਆ। ਜਿਵੇਂ ਮੈਕਡੋਨਲਡਸ ਹੋ ਗਿਆ, ਹਨਾ, KFC ਹੋ ਗਿਆ, ਇੰਡੀਆ 'ਚ ਵੀ ਆਪਣੇ ਲੱਗੇ ਹੋਏ ਆ, ਬੱਚੇ ਉਹੀ ਇੱਥੇ ਆ ਕੇ ਕਰਦੇ ਆ। ਕੋਈ ਬਾਹਲਾ ਫਰਕ ਨਹੀਂ ਹੈਗਾ, ਪਰ ਇੱਥੇ ਥੋੜਾ ਜਿਹਾ ਪੇ ਦਾ ਫਰਕ ਪੈ ਜਾਂਦਾ, ਉਹਦੇ ਕਰਕੇ ਸਿਸਟਮ ਥੋੜਾ ਅਲੱਗ ਹੋ ਜਾਂਦਾ, ਪਰ ਬੇਸਿਕਲੀ ਕੰਮ ਸਾਰੇ ਉਹੀ ਆ। ਸੋ ਬਹੁਤ ਸਾਰੇ ਜਿਹੜੇ ਸਟੂਡੈਂਟ ਆ, ਜ਼ਿਆਦਾ ਮਾਤਰਾ 'ਚ ਕਹਿਣਾ ਮੈਂ, ਸਾਰੇ ਨਹੀਂ ਆਉਂਦੇ ਇਹ 'ਚ, ਜ਼ਿਆਦਾ ਮਾਤਰਾ 'ਚ ਆਪਣੇ ਸਟੂਡੈਂਟ ਬਾਹਰ ਆ ਕੇ ਉਹ ਇਹੋ ਜਿਹੀਆਂ ਰਿਟੇਲ ਸਟੋਰਾਂ ਤੇ ਜਾਂ ਕੋਈ ਰੈਸਟੋਰੈਂਟਾਂ ਤੇ ਕੰਮ ਕਰਦੇ ਆ। ਕੋਈ ਡਿਸ਼ ਵਾਸ਼ਰ ਦਾ ਕੰਮ ਕਰਦਾ, ਕੋਈ ਕੁੱਕ ਦਾ ਕੰਮ ਕਰਦਾ, ਕੋਈ ਕੈਸ਼ੀਅਰ ਦਾ ਕੰਮ ਕਰਦਾ, ਹਨਾ, ਅੱਡੋ ਅੱਡ ਡਿਫਰੈਂਟ ਕੰਮ ਕਰਦੇ ਆ, ਪਰ ਲੱਗਦੇ ਉਹ ਆ ਕੇ ਇੱਥੇ ਹੀ ਆ। ਆ ਤੁਹਾਨੂੰ ਮੈਂ ਦਿਖਾਉਣਾ, ਸਾਹਮਣੇ ਦੇਖ ਲਓ, ਵਿਨਰਸ ਸਟੋਰ ਆ, ਇਹ ਇੱਕ ਕੱਪੜੇ ਦਾ ਰਿਟੇਲ ਸਟੋਰ ਆ। ਇੱਥੇ ਵੀ ਆਪਣੇ ਬਹੁਤ ਸਾਰੇ ਸਟੂਡੈਂਟ ਲੱਗੇ ਹੋਏ ਆ, ਠੀਕ ਹੈ। ਹੁਣ ਤੁਸੀਂ ਆ ਸਾਹਮਣੇ ਵੇਖਦੇ ਆ 4-5 ਰੈਸਟੋਰੈਂਟ ਜਾਂ ਛੋਟੀ ਛੋਟੀ ਬ੍ਰਾਂਚਾਂ ਕਹਿ ਲਓ ਤੁਸੀਂ ਜਿਹੜਾ ਬਣੀਆਂ ਹੋਈਆਂ। ਮੈਰੀ ਬਰਾਊਨ ਚਿਕਨ ਆ, ਠੀਕ ਆ, ਇੱਥੇ ਵੀ ਲੋਕ ਆਉਂਦੇ ਆ, ਖਾਂਦੇ ਆ ਬਹਿ ਕੇ, ਠੀਕ ਹੈ। ਜਿਵੇਂ ਮੈਕਡੋਨਲਡ ਆ, ਉਦਾਂ ਦੀਆਂ ਇਹ ਫਰੈਂਚਾਈਜ਼ ਹੈਗੀਆਂ। ਓਸਮੋ ਦੇਖ ਲਓ, ਇਦਾਂ ਦੇ ਆ ਕੇ ਰੈਸਟੋਰੈਂਟਾਂ ਦੇ ਉੱਤੇ ਆਪਣੇ ਬੱਚੇ ਕੰਮ ਕਰਦੇ ਆ। ਹੁਣ ਜੇ ਆਪਾਂ ਗੱਲ ਕਰੀਏ ਪੈਸੇ ਦੀ, ਜਿਹੜੇ ਤਾਂ ਰਿਟੇਲ ਸਟੋਰ ਦੇ ਵਿੱਚ ਕੰਮ ਕਰਦੇ ਆ, ਜਿਵੇਂ ਕਿ Walmart ਹੋ ਗਿਆ ਤੇ ਕੋਸਕੋ ਹੋ ਗਿਆ, ਇਦਾਂ ਦਾ Canadian Tire ਕੋਈ ਵੀ ਰਿਟੇਲ ਸਟੋਰ ਹੋ ਗਿਆ, ਉੱਥੇ ਉਹਨਾਂ ਨੂੰ ਮਿਲਦੇ ਆ ਮਿਨੀਮਮ ਵੇਜ 15 ਤੋਂ 17, 17.5। ਜਿਹੜੀ ਤੁਸੀਂ ਪ੍ਰੋਵਿੰਸ ਦੇ ਵਿੱਚ ਹੈਗੇ ਆ, ਉਹਦੇ ਅਕੋਰਡਿੰਗ ਇਹਨਾਂ ਨੂੰ ਪੈਸੇ ਮਿਲਦੇ ਆ, ਮਿਨੀਮਮ ਵੇਜ ਮਿਲਦਾ। ਮਤਲਬ ਕੋਈ ਜ਼ਿਆਦਾ ਪਲੱਸ ਹੋ ਕੇ ਨਹੀਂ ਮਿਲਦੇ, ਜਿੰਨੇ ਮਿਨੀਮਮ ਰੱਖਿਆ ਸਰਕਾਰ ਨੇ ਵੀ ਇੱਕ ਬੰਦੇ ਨੂੰ ਮਿਲਣੇ ਚਾਹੀਦੇ, ਉਨੇ ਹੀ ਮਿਲਦੇ ਆ। 15 ਤੋਂ 17 ਡਾਲਰ ਘੰਟੇ ਦੇ ਮਿਲਦੇ ਆ ਤੇ ਜਿੰਨੇ ਘੰਟੇ ਚ ਲੋਕ ਕੰਮ ਕਰਦੇ ਆ, ਉਹਦੇ ਅਕੋਰਡਿੰਗ ਉਹਨਾਂ ਨੂੰ ਪੈਸੇ ਆ ਜਾਂਦੇ ਆ। ਜਿਹੜੇ ਕਰਦੇ ਆ ਫੂਡ ਦੇ ਵਿੱਚ ਕੰਮ, ਉੱਥੇ ਦੋ ਤਿੰਨ ਪੋਜੀਸ਼ਨਾਂ ਹੁੰਦੀਆਂ, ਕੁੱਕ ਦੀਆਂ ਹੁੰਦੀਆਂ, ਕਿਚਨ ਹੈਲਪਰ ਹੁੰਦੇ ਆ, ਠੀਕ ਹੈ, ਤੇ ਬਸ ਇਦਾਂ ਦੀ ਜੌਬ ਹੁੰਦੀ ਆ ਉੱਥੇ। ਉਹਨਾਂ ਨੂੰ ਵੀ ਬਸ ਮਿਨੀਮਮ ਮਿਲਦੇ ਆ 15 ਤੋਂ 17 ਡਾਲਰ ਘੰਟੇ ਦੇ। ਉਸ ਤੋਂ ਬਾਅਦ ਕੀ ਆਉਂਦਾ? ਉਸ ਤੋਂ ਬਾਅਦ ਆਉਂਦਾ ਫੈਕਟਰੀਆਂ ਹੋ ਗਈਆਂ, ਵੇਅਰ ਹਾਊਸ ਹੋ ਗਏ, ਜਿੱਥੇ ਆਪਣੇ ਜ਼ਿਆਦਾਤਰ ਪੰਜਾਬੀ ਕੰਮ ਕਰਦੇ ਆ, ਜਿਹੜੇ ਸਟੂਡੈਂਟ ਆਉਂਦੇ ਆ, ਜਿਵੇਂ ਵੱਡੇ ਸ਼ਹਿਰ ਆ, ਬਰੈਂਪਟਨ ਹੋ ਗਿਆ, ਠੀਕ ਆ, ਤੇ ਉੱਦਾਂ ਟੋਰਾਂਟੋ ਦੇ ਮਤਲਬ GTA ਦੇ ਵਿੱਚ ਜ਼ਿਆਦਾਤਰ ਇਦਾਂ ਦੇ ਕੰਮ ਆ, ਜਿੱਥੇ ਆਪਣੇ ਬੰਦੇ ਪੈਕਿੰਗ ਦਾ ਕੰਮ ਕਰਦੇ ਨੇ ਜਾਂ ਫਿਰ ਕਈ ਫੋਰਕਲਿਫਟ ਦਾ ਕੰਮ ਕਰਦੇ ਨੇ, ਹਨਾ, ਜਿਹੜੇ ਥੋੜੇ ਲਾਇਸੈਂਸ ਵਗੈਰਾ ਲੈ ਲੈਂਦੇ ਨੇ ਆਪਣੇ ਬੰਦੇ। ਉੱਥੇ ਸਿਕਿਉਰਿਟੀ ਦਾ ਵੀ ਕੰਮ ਹੁੰਦਾ। ਤਾਂ ਮਤਲਬ ਕਿ ਇਦਾਂ ਦੀਆਂ ਜੌਬਾਂ ਕਰਦੇ ਆ। ਉਹਦੇ ਵਿੱਚ ਵੀ ਡਿਪੈਂਡ ਕਰਦਾ ਕੰਪਨੀਆਂ ਤੋਂ, ਪਰ 15 ਤੋਂ 20 ਡਾਲਰ ਦੇ ਵਿੱਚ ਵਿੱਚ ਪੇ ਰੇਟ ਹੈਗਾ ਉੱਥੇ, ਕਿਸੇ ਅਕੋਰਡਿੰਗ ਟੂ ਜਿੱਥੇ ਤੁਸੀਂ ਲੱਗੇ ਹਨਾ, ਕਿਸੇ ਦਾ ਕਿੰਨਾ, ਕਿਸੇ ਦਾ ਕਿੰਨਾ, ਪਰ 15 ਤੋਂ 20 ਡਾਲਰ ਘੰਟੇ ਦੇ ਮਿਲਦੇ ਆ ਉਹਨਾਂ ਨੂੰ। ਸੋ ਇਹ ਤਿੰਨ ਹੋ ਗਈਆਂ, ਪਹਿਲਾਂ ਰਿਟੇਲ ਸਟੋਰ ਹੋ ਗਿਆ, ਫਿਰ ਫੂਡ ਹੋ ਗਿਆ, ਫਿਰ ਆਪਣੇ ਵੇਅਰ ਹਾਊਸ ਫੈਕਟਰੀਆਂ ਹੋ ਗਈਆਂ, ਜਿੱਥੇ ਆਪਣੇ ਪੰਜਾਬੀ ਕੰਮ ਕਰਦੇ ਆ ਜ਼ਿਆਦਾਤਰ। ਤੇ ਕਈ ਬੰਦੇ ਕੰਮ ਕਰਦੇ ਆ ਹੁਣ ਕੰਸਟਰਕਸ਼ਨ ਦਾ, ਉਹ ਹਰ ਕਿਸੇ ਨੂੰ ਨਹੀਂ ਮਿਲਦਾ ਹਨਾ, ਜਿਹਦਾ ਕੋਈ ਚਲੋ ਲੱਗਿਆ ਹੁੰਦਾ ਕਿਤੇ ਨਾ ਕਿਤੇ ਬੰਦਾ ਰੈਫਰੈਂਸ ਨਾਲ ਕਿਤੇ ਬੰਦਾ ਲਾ ਦਿੰਦਾ। ਤੇ ਕੰਸਟਰਕਸ਼ਨ ਦਾ ਕੰਮ ਕਰਦੇ ਆ, ਉਹਦੇ ਵਿੱਚ ਜੇ ਤਾਂ ਕੈਸ਼ ਕਰਦੇ ਆ ਤਾਂ 12, 13, 14 ਡਾਲਰ ਮਿਲ ਜਾਂਦੇ ਆ, ਕੈਸ਼ ਤੇ ਦੇ ਦਿੰਦੇ ਆ ਲੋਕ ਹਨਾ। ਤੇ ਜਿਹੜੇ ਬੰਦੇ ਸਿੰਨ ਤੇ ਕਰਦੇ ਆ, ਉੱਥੇ ਬਹੁਤੀ ਮਾਤਰਾ 'ਚ ਮਿਨੀਮਮ ਹੀ ਮਿਲਦਾ, ਪਰ ਕੋਈ ਚੰਗੀ ਕੰਪਨੀ ਕਿਸੇ ਗੋਰੇ ਦੀ ਮਿਲ ਜਾਵੇ ਤੁਹਾਨੂੰ ਜਾਂ ਇੱਧਰਲੇ ਕਿਸੇ ਕੈਨੇਡੀਅਨ ਕੰਪਨੀ ਤੁਹਾਨੂੰ ਕੰਮ ਮਿਲ ਜੇ, ਉਹ ਤੁਹਾਨੂੰ ਜ਼ਿਆਦਾ ਤਨਖਾਹ ਵੀ ਦੇ ਸਕਦੇ ਆ, ਘੰਟੇ ਦੇ 20 ਡਾਲਰ ਵੀ ਦੇ ਸਕਦੇ ਆ। ਕੋਈ ਪੱਕਾ ਨਹੀਂਗਾ, ਪਰ ਜ਼ਿਆਦਾਤਰ ਕੈਸ਼ ਤੇ 14 ਡਾਲਰ ਹੀ ਚੱਲਦੇ ਆ ਸਾਰੇ ਕਿਤੇ, 14 ਤੋਂ ਘੱਟ ਹੋ ਸਕਦੇ ਆ, ਵੱਧ ਨਹੀਂ ਹੁੰਦੇ, 13, 14, 12। ਤੇ ਕੁਝ ਕੁ ਲੋਕ ਕੰਸਟਰਕਸ਼ਨ ਦਾ ਕੰਮ ਕਰਦੇ ਆ। ਇਹ ਹੈਗੇ ਆ ਨਾਰਮਲ ਜਿਹੜੇ ਆਪਣੇ ਜ਼ਿਆਦਾਤਰ ਲੋਕ ਕੰਮ ਕਰਦੇ ਆ। ਇਹ ਤੋਂ ਬਾਅਦ ਆਉਂਦੀ ਆ ਕੁਝ ਕੁ ਕੈਟਾਗਰੀ ਜਾਂ ਕੁਝ ਕੁ ਲੋਕ ਜਿਹੜੇ ਆਲਰੇਡੀ ਗ੍ਰੈਜੂਏਸ਼ਨ ਕਰਕੇ ਆਉਂਦੇ ਆ, ਤਾਂ ਉਹ ਫਿਰ ਇੱਥੇ ਆ ਕੇ ਕੋਈ ਉਹੋ ਜਿਹੀ ਆਪਣੀ ਲਾਈਨ ਦੀ ਜੇ ਉਹਨਾਂ ਨੂੰ ਜੌਬ ਮਿਲ ਜਾਂਦੀ ਆ। ਮੰਨ ਲਓ 100 ਦੇ ਵਿੱਚੋਂ 20% ਲੋਕ ਇੱਦਾਂ ਦੇ ਆ ਜਿਹੜੀ ਉਹਨਾਂ ਨੂੰ ਆਪਣੀ ਲਾਈਨ ਦੀ ਜੌਬ ਮਿਲ ਜਾਂਦੀ ਆ, ਤਾਂ ਜਿਵੇਂ IT ਦੀ ਲਾ ਲਓ, ਹੈਲਥ ਕੇਅਰ ਚ ਲਾ ਲਓ, ਫਾਈਨਾਂਸ ਅਕਾਊਂਟਿੰਗ ਚ ਲਾ ਲਓ, ਠੀਕ ਹੈ, ਜੇ ਉਹਨਾਂ ਨੂੰ ਚਾਂਸ ਮਿਲਦਾ ਤਾਂ ਉਹਨਾਂ ਦਾ ਜਿਹੜਾ ਪੇ ਰੇਟ ਹੁੰਦਾ ਉਹ 20 ਤੋਂ 25 ਡਾਲਰ ਦੇ ਵਿੱਚ ਵਿੱਚ ਹੋ ਜਾਂਦਾ ਘੰਟੇ ਦਾ। ਸੋ ਡਿਪੈਂਡ ਕਰਦਾ ਕਿੱਦਾਂ ਦੀ ਕੰਪਨੀ ਆ, ਕਿੱਦਾਂ ਦੇ ਲੋਕ ਆ ਉੱਥੇ ਤੇ ਕੀ ਉਹਨਾਂ ਦਾ ਪੇ ਰੇਟ ਚੱਲਦਾ। ਅਕੋਰਡਿੰਗ ਟੂ ਪ੍ਰੋਵਿੰਸ ਅੱਡੋ ਅੱਡ ਹੁੰਦਾ, ਪਰ 20 ਤੋਂ 25 ਡਾਲਰ ਉਹਨਾਂ ਨੂੰ ਘੰਟੇ ਦੇ ਮਿਲਦੇ ਆ ਇਦਾਂ ਦੀ ਜੌਬਾਂ ਦੇ। ਤੇ ਉਦੋਂ ਬਾਅਦ ਜਿਹੜੀ ਆਉਂਦੀ ਆ ਜੌਬ ਐਡਵਾਂਸ ਲੈਵਲ ਤੇ, ਜਿਨ੍ਹਾਂ ਕੋਲੇ ਸਪੈਸ਼ਲ ਸਰਟੀਫਿਕੇਸ਼ਨ ਹੁੰਦੀ ਆ, ਉਹ ਭਾਵੇਂ IT ਦੀ ਹੋਵੇ, ਭਾਵੇਂ ਕੋਈ ਇਲੈਕਟ੍ਰੀਸ਼ੀਅਨ ਆ, ਭਾਵੇਂ ਕੋਈ ਪਲੰਬਰ ਆ ਤੇ ਭਾਵੇਂ ਕੋਈ ਹੈਲਥ ਕੇਅਰ ਦੇ ਵਿੱਚ, ਜਿਨ੍ਹਾਂ ਕੋਲੇ ਜਿਵੇਂ ਕੋਈ ਐਡੀਸ਼ਨਲ ਸਰਟੀਫਿਕੇਟ ਹੁੰਦੇ ਆ, ਉਹਨਾਂ ਨੂੰ ਫਿਰ 25 ਤੋਂ 30 ਡਾਲਰ ਵੀ ਪੇ ਰੇਟ ਮਿਲਦਾ ਹੈ, ਚਾਹੇ ਉਹ ਪਾਰਟ ਟਾਈਮ ਆ। ਵੈਸੇ ਪਾਰਟ ਟਾਈਮਾਂ ਨੂੰ ਇਹ ਲੋਕਾਂ ਨੂੰ ਘੱਟ ਜੌਬ ਮਿਲਦੀਆਂ ਇੱਦਾਂ ਦੀਆਂ, ਜਿਹੜੀਆਂ ਕਿ ਪ੍ਰੋਫੈਸ਼ਨਲ ਕਾਰਪੋਰੇਟ ਜੌਬਾਂ ਹੁੰਦੀਆਂ, ਉਹ ਪਾਰਟ ਟਾਈਮ ਪੋਸਟ ਘੱਟ ਨਿਕਲਦੀਆਂ, ਫੁੱਲ ਟਾਈਮ ਜ਼ਿਆਦਾ ਪੋਜੀਸ਼ਨ ਹੁੰਦੀ ਆ ਉਹਨਾਂ ਕੋਲੇ। ਪਰ ਜੇ ਕਿਸੇ ਨੂੰ ਮਿਲਦੀ ਆ ਤਾਂ ਬਹੁਤ ਲੋਕਾਂ ਨੂੰ ਮਿਲ ਵੀ ਜਾਂਦੀ ਆ। 25 ਤੋਂ 30 ਡਾਲਰ ਉਹਨਾਂ ਦਾ ਜਿਹੜਾ ਪੇ ਰੇਟ ਹੁੰਦਾ ਘੰਟੇ ਦਾ, ਠੀਕ ਹੈ। ਤੇ ਉਦੋਂ ਬਾਅਦ ਚ ਫੁੱਲ ਟਾਈਮ ਵਾਲਿਆਂ ਨੂੰ ਜ਼ਿਆਦਾ ਓਪਰਚੁਨਿਟੀ ਹੁੰਦੀ ਹੈ। ਫੁੱਲ ਟਾਈਮ ਵਾਲਿਆਂ ਨੂੰ ਡਿਪੈਂਡ ਕਰਦਾ, ਜਿਵੇਂ ਹੁਣ ਮੈਂ ਬਹੁਤ ਸਾਰੇ ਬੰਦਿਆਂ ਨੂੰ ਮਿਲਿਆ ਜਿਨ੍ਹਾਂ ਕੋਲੇ ਜਿਵੇਂ ਇਲੈਕਟ੍ਰੀਸ਼ਨ ਦਾ, ਉਹਨਾਂ ਦਾ ਘੱਟੋ ਘੱਟ 45 46 ਡਾਲਰ ਘੰਟੇ ਦੇ ਰੇਟ ਆ। ਬਹੁਤ ਸਾਰੇ ਇੰਡੀਅਨ ਬੰਦੇ ਲੱਗੇ ਹੋਏ ਨੇ ਇਲੈਕਟ੍ਰੀਸ਼ਨ। ਇੱਥੇ ਆ ਕੇ ਉਹਨਾਂ ਨੂੰ ਇੱਕ ਸਰਟੀਫਿਕੇਟ ਬਣਾਉਣਾ ਪੈਂਦਾ, HAVC ਸ਼ਾਇਦ ਉਹ ਵੱਜਦਾ ਰੈੱਡ ਸੀਲ ਕੋਈ ਸਰਟੀਫਿਕੇਟ ਹੁੰਦਾ, ਮੈਂ ਤੋਂ ਪੁੱਛਿਆ ਸੀ। ਪਰ ਉਹਦੇ ਨਾਲ ਜੇ ਤੁਸੀਂ ਉਹ ਕਰ ਲੈਂਦੇ ਆ ਤਾਂ ਤੁਹਾਡਾ ਪੇ ਰੇਟ ਐਜ਼ ਅ ਇਲੈਕਟ੍ਰੀਸ਼ਨ 40 ਤੋਂ 50 ਡਾਲਰ ਘੰਟੇ ਦੇ ਵਿੱਚ ਵਿੱਚ ਮਿਲਦੇ ਆ ਤੁਹਾਨੂੰ ਪੈਸੇ ਉਹ 'ਚ। ਸੋ ਇਹ ਜਿਹੜੀਆਂ ਜੌਬਾਂ ਸੀਗੀਆਂ, ਆਪਣੇ ਮੋਸਟਲੀ ਪੰਜਾਬੀ ਸਟੂਡੈਂਟ ਆ ਕੇ ਕਰਦੇ ਆ। ਪਰ ਹੁਣ ਜਦੋਂ ਸਟੂਡੈਂਟ ਤੋਂ ਬਾਅਦ ਵਰਕ ਪਰਮਿਟ ਤੇ ਹੋ ਜਾਂਦਾ ਜਾਂ ਕੋਈ ਬੰਦਾ PR ਹੋ ਜਾਂਦਾ, ਤਾਂ ਉਹ ਬਹੁਤ ਸਾਰੇ ਲੋਕ ਆਪਣਾ ਪ੍ਰੋਫੈਸ਼ਨ ਚੂਜ਼ ਕਰ ਲੈਂਦੇ ਆ ਕਿ ਕਿਸੇ ਪ੍ਰੋਫੈਸ਼ਨ 'ਚ ਜਾਣਾ। ਤਾਂ ਜਿਹੜਾ ਕੋਈ ਤੁਸੀਂ ਕਾਰਪੋਰੇਟ 'ਚ ਕੋਈ ਕੰਮ ਕਰਦੇ ਆ ਵਧੀਆ, ਕੋਈ ਮਤਲਬ ਕਿ ਤੁਸੀਂ ਆਪਣੀ ਲਾਈਨ ਦਾ ਕੰਮ ਕਰਦੇ ਆ ਸਟੱਡੀ ਦੇ ਅਕੋਰਡਿੰਗ, ਤਾਂ ਤੁਹਾਨੂੰ ਮਤਲਬ ਕਿ 25 ਤੋਂ 30 ਪੇ ਰੇਟ ਜਿਹੜਾ ਉਹ ਮਿਲ ਹੀ ਜਾਂਦਾ ਜੇ ਤੁਸੀਂ ਵਧੀਆ ਕੰਪਨੀ 'ਚ ਲੱਗੇ ਆ। ਜੇ ਤੁਸੀਂ ਆਪਣੇ ਦੇਸੀ ਲੋਕਾਂ ਕੋਲੇ ਲੱਗਣਾ ਜਾਂ ਕੰਮ ਕਰਦੇ ਆ, ਉਹਨਾਂ ਕੋਲੇ ਤੁਹਾਨੂੰ ਫਿਰ ਮਿਨੀਮਮ ਹੀ ਮਿਲਣਾ, ਵੱਧ ਤੋਂ ਵੱਧ 20 ਡਾਲਰ। ਪਰ ਜਿਹੜੇ ਇੱਥੋਂ ਦੀਆਂ ਕੰਪਨੀਆਂ ਕੁਛ ਕੁ, ਉਹ ਤੁਹਾਨੂੰ ਚੰਗੇ ਪੈਸੇ ਦੇ ਦਿੰਦੀਆਂ ਜੇ ਤੁਹਾਡੇ ਕੋਲੇ ਕੋਈ ਰੀਅਲ ਟੈਲੈਂਟ ਹੈਗਾ। ਸੋ ਤੁਹਾਨੂੰ ਲੱਗਦਾ ਪਤਾ ਨਹੀਂ ਇੰਡੀਆ ਬੈਠਿਆਂ ਨੂੰ ਕਈ ਵਾਰੀ ਲੋਕਾਂ ਨੂੰ ਲੱਗਦਾ ਕਿ ਪਤਾ ਨਹੀਂ ਉੱਥੇ ਕੀ ਕਰੀ ਜਾਂਦੇ ਆ ਜਾਂ ਕਿੰਨੇ ਕੁ ਪੈਸੇ ਬਣਾਈ ਜਾਂਦੇ ਆ। ਸੋ ਜਿਹੜਾ ਇੱਕ ਆਮ ਬੰਦਾ ਰੈਸਟੋਰੈਂਟ ਤੇ ਕੰਮ ਕਰਦਾ, ਰਿਟੇਲ ਸਟੋਰ 'ਚ ਕੰਮ ਕਰਦਾ ਜਾਂ ਕਿਤੇ ਵੇਅਰ ਹਾਊਸ 'ਚ ਕੰਮ ਕਰਦਾ, ਉਹ ਮਹੀਨੇ ਦਾ 2200 ਤੋਂ ਲੈ ਕੇ 25-2600 ਤੱਕ ਜਿਹੜਾ ਡਾਲਰ ਆ ਉਹ ਬਣਾਉਂਦਾ। ਤੇ ਜਿਹੜਾ ਕੋਈ ਬੰਦਾ ਉਦੋਂ ਥੋੜ੍ਹਾ ਜਿਹਾ ਐਡਵਾਂਸ ਲੈਵਲ ਆਪਣੀ ਲਾਈਨ ਦੇ ਵਿੱਚ ਕੰਮ ਕਰਦਾ ਕਾਰਪੋਰੇਟ ਆਫਿਸ 'ਚ, ਉਹ ਬੰਦਾ 2800 ਤੋਂ ਲੈ ਕੇ 3400 3500 ਤੱਕ ਡਾਲਰ ਜਿਹੜਾ ਉਹ ਮਹੀਨੇ ਦਾ ਇੱਕ ਨਾਰਮਲ 8 ਘੰਟੇ ਦੀ ਜੌਬ ਤੋਂ ਬਣਾਉਂਦਾ, ਠੀਕ ਹੈ। ਤੇ ਜਿਹੜੇ ਕੋਈ ਬਾਕੀ ਜਿਹਨਾਂ ਕੋਲ ਸਰਟੀਫਿਕੇਸ਼ਨ ਹੈਗੀ ਹੈ, ਕੋਈ ਹੈਲਥ ਕੇਅਰ 'ਚ ਆ ਜਾਂ ਕੋਈ ਐਦਾਂ ਦਾ ਕੋਈ ਇੰਜੀਨੀਅਰਿੰਗ ਦਾ ਡਿਪਲੋਮੇ ਕੀਤੇ ਆ ਉਹਨਾਂ ਦੇ ਇੱਥੇ ਆ ਕੇ ਜਾਂ ਕੋਈ ਸਰਟੀਫਿਕੇਸ਼ਨ ਲਈ ਆ, ਉਹ ਫਿਰ ਉਦੋਂ ਬਾਅਦ 4000 5000 ਜਾਂ 5500 ਮਤਲਬ ਜੌਬ ਤੋਂ ਕਮਾ ਲੈਂਦੇ ਆ। ਕਈ ਬੰਦਿਆਂ ਦਾ ਪਰ ਐਨੂਅਲ ਮਤਲਬ ਪੈਕੇਜ ਲੱਗ ਜਾਂਦਾ ਤੇ ਕਈ ਬੰਦਿਆਂ ਨੂੰ ਉੱਦਾਂ ਹੀ ਆਵਰਲੀ ਰੇਟ ਜਿਹੜਾ ਮਿਲਦਾ। ਸੋ ਜਿਨ੍ਹਾਂ ਦੇ ਐਨੂਅਲ ਪੈਕੇਜ ਲੱਗਦੇ ਆ, ਉਹਨਾਂ ਦਾ ਪਰ ਘੰਟੇ ਦੇ ਹਿਸਾਬ ਨਾਲ ਕੁਝ ਨਹੀਂ ਹੁੰਦਾ। ਪਰ ਡੇ 'ਚ ਕਿਸੇ ਕਿਸੇ ਦਿਨ ਕੰਮ 7 ਘੰਟੇ ਵੀ ਕਰਾ ਸਕਦੇ ਆ, ਕਿਸੇ ਦਿਨ 10 ਘੰਟੇ ਵੀ ਕਰਾ ਸਕਦੇ ਆ। ਸੋ ਉਹਦੇ 'ਚ ਉਹ ਤੁਹਾਨੂੰ ਕਿੰਨਾ ਵੀ ਕੰਮ ਕਰਾ ਸਕਦੇ ਆ ਜਿਨ੍ਹਾਂ ਦਾ ਪੈਕੇਜ ਲੱਗਦਾ। ਵੀ ਜਿਹੜੇ ਆਮ ਘੰਟਿਆਂ ਤੇ ਹੁੰਦਾ ਉਹ ਤਾਂ ਫਿਰ 7-8 ਘੰਟੇ ਜਿੰਨੇ ਜੌਬ ਲੱਗਦੀ ਆ, ਹਨਾ, 8 ਘੰਟੇ ਮੋਸਟਲੀ ਟਾਈਮ ਹੁੰਦਾ, ਕਈਆਂ ਦਾ 9 ਘੰਟੇ ਹੁੰਦਾ, 1 ਘੰਟਾ ਬ੍ਰੇਕ ਹੁੰਦੀ ਆ ਤੇ 8 ਘੰਟੇ ਜੌਬ ਹੁੰਦੀ ਆ। ਪਰ ਜਿਨ੍ਹਾਂ ਦੇ ਐਨੂਅਲ ਪੈਕੇਜ ਲੱਗਦੇ ਆ, ਉਹਨਾਂ ਦੀ ਲਿਮਿਟ ਕੋਈ ਨਹੀਂ ਹੁੰਦੀ। ਤੁਹਾਨੂੰ ਰਾਤ ਨੂੰ ਜਦੋਂ ਵੀ ਜਿਵੇਂ ਜਿੱਦਾਂ ਦਾ ਕੰਮ ਆ, ਮਤਲਬ ਕਿ ਉਹ ਤੁਹਾਨੂੰ ਕਦੋਂ ਵੀ ਸੱਦ ਸਕਦੇ ਤੇ ਕਿੰਨਾ ਵੀ ਟਾਈਮ ਲੱਗ ਸਕਦਾ ਪਰ ਡੇ ਦੇ ਹਿਸਾਬ ਦੇ ਨਾਲ। ਸੋ ਇਹ ਸੀਗੀਆਂ ਜੌਬਾਂ ਆਪਣੇ ਲੋਕ ਜਿਹੜੇ ਕਰਦੇ ਆ, ਪਰ ਮੋਸਟਲੀ ਅੱਜ ਕੱਲ੍ਹ ਹੁਣ ਹਰ ਇੱਕ ਬੰਦਾ ਕੰਸਟਰਕਸ਼ਨ ਤੇ ਹੈਲਥ ਕੇਅਰ ਦੇ ਵਿੱਚ ਭੱਜ ਰਿਹਾ, ਕਿਉਂਕਿ ਅੱਜ ਕੱਲ੍ਹ ਕੈਨੇਡਾ ਦੇ ਹਾਲਾਤ ਆ ਜਿਹੜੇ ਹੋਏ ਪਏ ਆ, ਉਹ ਕੰਸਟਰਕਸ਼ਨ ਤੇ ਹੈਲਥ ਕੇਅਰ ਵਾਲਿਆਂ ਨੂੰ PR ਦਾ ਜਿਹੜੀ ਪ੍ਰਾਇਓਰਟੀ ਦੇ ਰਹੇ ਆ। ਸੋ ਇਸ ਕਰਕੇ ਆਪਣੇ ਲੋਕ ਅੱਜ ਕੱਲ੍ਹ ਕੰਸਟਰਕਸ਼ਨ ਦੇ ਵਿੱਚ ਡਰਾਈਵਾਲਰ ਹੋ ਗਿਆ, ਪੇਂਟਰ ਹੋ ਗਿਆ ਤੇ ਕੰਕਰੀਟ ਦਾ ਕੰਮ ਕਰਦੇ ਆ। ਬਹੁਤ ਸਾਰੇ ਬੰਦੇ ਇਦਾਂ ਦੀਆਂ ਜੌਬਾਂ ਕਰਦੇ ਆ, ਪਰ ਇਹ ਆਪਾਂ ਗੱਲ ਕਿਸੇ ਹੋਰ ਵੀਡੀਓ 'ਚ ਕਰਾਂਗੇ। ਸੋ ਅੱਜ ਤੁਹਾਨੂੰ ਮੈਂ ਐਕਸਪਲੇਨ ਕੀਤਾ ਕਿ ਆਪਣੇ ਜਿਹੜੇ ਲੋਕ ਆ, ਉਹ ਆ ਕੇ ਕਰਦੇ ਕੀ ਆ। ਸੋ ਇੰਡੀਆ ਦੇ ਜਾਂ ਪੰਜਾਬ ਦੇ ਵਾਂਗੂ ਜਿਵੇਂ ਨਵੇਂ ਕੈਫੇ ਖੁੱਲ੍ਹਿਆ, ਬੰਦਾ ਕੈਫੇ ਕਾਊਂਟਰ ਤੇ ਖੜਾ ਜਾਂ ਪਿੱਛੇ ਕੋਈ ਬਰਗਰ ਬਣਾਈ ਜਾਂਦਾ ਜਾਂ ਕੋਈ ਭਾਂਡੇ ਧੋਈ ਜਾਂਦਾ ਜਾਂ ਕੋਈ ਕਿਸੇ ਗਰੋਸਰੀ ਸਟੋਰ 'ਚ ਆਪਣੇ ਇੰਡੀਆ 'ਚ ਬੰਦੇ ਲੱਗੇ ਹੁੰਦੇ ਆ, ਸਮਾਨ ਟਿਕਾਉਂਦੇ ਹੁੰਦੇ ਆ, ਸਟਾਕਿੰਗ ਕਰਦੇ ਆ। ਸੋ ਉਦਾਂ ਦੇ ਹੀ ਕੰਮ ਇੱਥੇ ਕਰਦੇ ਆ, ਪਰ ਇੱਥੇ ਫਰਕ ਕੀ ਪੈਂਦਾ, ਇੱਥੇ ਆ ਕੇ ਪੈਸੇ ਡਿਫਰੈਂਟ ਹੋ ਜਾਂਦੇ ਆ। ਹੁਣ ਆਪਣੇ ਉੱਥੇ KFC ਦੇ ਵਿੱਚ ਇੰਡੀਆ 'ਚ ਜਾਂ ਮੈਕਡੀ ਦੇ ਵਿੱਚ ਜਿਹੜੇ ਬੰਦੇ ਹੁਣ ਉੱਥੇ ਘੰਟਿਆਂ ਦੇ ਕੰਮ ਕਰਦੇ, ਉਹਨਾਂ ਨੂੰ 35-40 ਰੁਪਈਏ ਮਿਲਦੇ ਆ ਘੰਟੇ ਦੇ। ਸੋ ਇੱਥੇ ਮਿਲਦੇ ਆ ਤੁਹਾਨੂੰ $17, ਓਂਟਾਰੀਓ ਦੀ ਜਿਵੇਂ ਗੱਲ ਕਰਾਂ। ਸੋ ਇਸੇ ਕਰਕੇ ਪੈਸਾ ਡਬਲ ਹੋ ਜਾਂਦਾ, ਹੋਰ ਇੱਥੇ ਕੋਈ ਫਰਕ ਨਹੀਂਗਾ, ਕੰਮ ਉਵੇਂ ਹੀ ਕਰਨਾ ਪੈਂਦਾ, ਸਾਰਾ ਕੁਝ ਬਾਕੀ ਉਵੇਂ ਹੀ ਆ। ਸੋ ਇਹ ਸੀਗੀ ਅੱਜ ਦੀ ਵੀਡੀਓ, ਤੁਹਾਨੂੰ ਦੱਸਿਆ ਕਿ ਆਪਣੇ ਲੋਕ ਇੱਥੇ ਕੀ ਕਰਦੇ ਆ ਤੇ ਕੀ ਤੁਹਾਡੇ ਮਾਈਂਡ ਚੱਲਦਾ। ਹੁਣ ਤੁਸੀਂ ਡਾਲਰ ਨਾਲ ਹਿਸਾਬ ਆਪ ਹੀ ਲਾ ਲੈਣਾ ਕਿ ਕਿੰਨੇ ਡਾਲਰ ਕਿੰਨੇ ਬਣਦੇ ਆ, ਤੇ ਇਹ ਰੈਗੂਲਰ ਕੰਮ ਹੁੰਦੇ ਆ ਜਿਹੜੇ ਆਪਣੇ ਲੋਕ ਇੱਥੇ ਆ ਕੇ ਕਰਦੇ ਆ। ਤੇ ਕਈ ਲੋਕ ਕਲੀਨਿੰਗ ਵੀ ਕਰਦੇ ਆ, ਤੁਹਾਨੂੰ ਨਹੀਂ ਦੱਸਦੇ। ਬਹੁਤ ਲੋਕ ਇੱਥੇ ਕਲੀਨਿੰਗ ਕਰਦੇ ਆ ਸਟੋਰਾਂ ਦੇ ਵਿੱਚ, ਭਾਂਡੇ ਧੋਂਦੇ ਆ। ਉਹ ਕੰਮ ਹਰ ਇੱਕ ਬੰਦੇ ਦਾ ਹਰ ਵਧੀਆ ਹੁੰਦਾ, ਪਰ ਕਈ ਲੋਕ ਦੱਸਦੇ ਨਹੀਂ, ਤੁਹਾਨੂੰ ਸ਼ਾਇਦ ਭਰਮ ਹੁੰਦਾ, ਕੋਈ ਵਹਿਮ ਹੁੰਦਾ, ਪਤਾ ਨਹੀਂ ਉੱਥੇ ਕੀ ਕਰੀ ਜਾਂਦੇ ਆ। So this is all they do and ਇੰਨੇ ਕੁ ਪੈਸੇ ਬਣਦੇ ਆ। ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਜੇ ਕਿਸੇ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।